ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ, ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾੜੀ ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ ਰਿਹਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ ਸਾਰੇ ਸਰਚ ਚੱਲ ਰਹੀ ਹੈ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ, ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾੜੀ ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ ਰਿਹਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ ਸਾਰੇ ਸਰਚ ਚੱਲ ਰਹੀ ਹੈ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ, ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ, ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ ਆ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੇ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ ਸਾਰੇ ਸਰਚ ਚੱਲ ਰਹੀ ਆ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਦੇ ਪੈਨ ਕਾਰਡ ਅ, ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ, ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ ਆ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ ਰਿਹਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੇ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ ਸਾਰੇ ਸਰਚ ਚੱਲ ਰਹੀ ਆ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਦੇ ਪੈਨ ਕਾਰਡ ਅ, ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ, ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ ਆ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ ਰਿਹਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੇ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ, ਸਾਰੇ ਸਰਚ ਚੱਲ ਰਹੀ ਹੈ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ, ਸਾਰੇ ਸਰਚ ਚੱਲ ਰਹੀ ਆ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ, ਸਾਰੇ ਸਰਚ ਚੱਲ ਰਹੀ ਹੈ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ ਆ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ ਰਿਹਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ ਸਾਰੇ ਸਰਚ ਚੱਲ ਰਹੀ ਆ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ ਆ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ ਰਿਹਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ ਸਾਰੇ ਸਰਚ ਚੱਲ ਰਹੀ ਆ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ ਆ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ ਰਿਹਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ, ਸਾਰੇ ਸਰਚ ਚੱਲ ਰਹੀ ਹੈ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮਾਂ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ ਰਿਹਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ, ਸਾਰੇ ਸਰਚ ਚੱਲ ਰਹੀ ਹੈ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮਾਂ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ ਰਿਹਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ, ਸਾਰੇ ਸਰਚ ਚੱਲ ਰਹੀ ਹੈ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮਾਂ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ ਆ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਆ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ ਰਿਹਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ ਸਾਰੇ ਸਰਚ ਚੱਲ ਰਹੀ ਹੈ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ ਆ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਆ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ ਰਿਹਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ ਸਾਰੇ ਸਰਚ ਚੱਲ ਰਹੀ ਹੈ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ ਆ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਆ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ ਰਿਹਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ, ਸਾਰੇ ਸਰਚ ਚੱਲ ਰਹੀ ਹੈ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ ਆ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ ਰਿਹਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ, ਸਾਰੇ ਸਰਚ ਚੱਲ ਰਹੀ ਹੈ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ ਆ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ ਰਿਹਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ, ਸਾਰੇ ਸਰਚ ਚੱਲ ਰਹੀ ਹੈ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ ਆ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ ਸਾਰੇ ਸਰਚ ਚੱਲ ਰਹੀ ਆ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ ਆ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ ਰਿਹਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ ਸਾਰੇ ਸਰਚ ਚੱਲ ਰਹੀ ਆ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ ਆ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ ਰਿਹਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ, ਸਾਰੇ ਸਰਚ ਚੱਲ ਰਹੀ ਹੈ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ, ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ ਆ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ, ਸਾਰੇ ਸਰਚ ਚੱਲ ਰਹੀ ਹੈ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ, ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ ਆ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ, ਸਾਰੇ ਸਰਚ ਚੱਲ ਰਹੀ ਹੈ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਇਸ ਤੇ ਮੌਜੂਦ ਨਾ ਹੋਵੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਰਹਿਣ ਵਾਲੇ ਲੋਕਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਦੇ ਪੈਨ ਕਾਰਡ ਤੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਅਭਿਆਨ ਜਿਹੜੇ ਨੇ ਕੁਝ ਦਿਨ ਇਦਾਂ ਹੀ ਜਾਰੀ ਰਹਿਣਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ ਹੋਰ ਮਾਰੀ ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ ਆ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ ਰਿਹਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ ਸਾਰੇ ਸਰਚ ਚੱਲ ਰਹੀ ਆ।
ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਗੁਰਦੀਪ ਸਿੰਘ ਵੱਲੋਂ ਸਰਕੂਲਰ ਰੋਡ ਤੇ ਝੁੱਗੀ ਝੌਂਪੜੀਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਇੱਕ ਅਭਿਆਨ ਜਿਹੜਾ ਹੈ ਵਿਸ਼ੇਸ਼ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਝੁੱਗੀ ਝੌਂਪੜੀਆਂ ਅਤੇ ਜਿੱਥੇ-ਜਿੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ ਉੱਥੇ ਚੈੱਕ।